Dibrugarh ਦੀ ਜੇਲ੍ਹ ਦੇ ਵਿੱਚ ਇੱਕ ਬਹੁਤ ਵੱਡੀ ਖਬਰ ਆ ਰਹੀ ਹੈ ਭਾਈ Amritpal Singh ਨੂੰ ਲੈ ਕੇ, ਜਿਹਦੇ ਨਾਲ ਪੰਜਾਬ ਦੇ ਲੋਕਾਂ ਦੇ ਵਿੱਚ ਇੱਕ ਬਹੁਤ ਵੱਡਾ ਡਰ ਦਾ ਮਾਹੌਲ ਬਣ ਗਿਆ। ਤੇ ਇਹਦਾ ਤੁਹਾਨੂੰ ਮੈਂ ਇੱਕ ਵੀਡੀਓ ਦਿਖਾਉਣ ਜਾ ਰਿਹਾ ਜਿਹਦੇ ਵਿੱਚ Amritpal Singh ਨੂੰ ਲੈ ਕੇ ਬਹੁਤ ਵੱਡੀ ਅਪਡੇਟ ਆ, ਔਰ ਦੂਜੇ ਪਾਸੇ ਜਿਹੜੇ ਉਹਦੇ ਸਾਥੀ ਨੇ ਜਿਨ੍ਹਾਂ ਦੇ ਉੱਤੋਂ ਐਨਐਸਏ ਹਟ ਚੁੱਕੀ ਹੈ, ਸੱਤ ਜਾਨੀ ਸਿੰਘ ਨੇ, ਉਹਨਾਂ ਨੂੰ ਪੰਜਾਬ ਦੇ ਵਿੱਚ ਅੱਜ ਦੁਪਹਿਰ ਤੱਕ ਅਜਨਾਲਾ ਕੋਰਟ ਦੇ ਵਿੱਚ ਪੇਸ਼ ਕੀਤਾ ਜਾਣਾ ਔਰ ਉਸ ਤੋਂ ਬਾਅਦ ਯਾਨੀ ਅੰਮ੍ਰਿਤਸਰ ਦੀ ਜੇਲ੍ਹ ਦੇ ਵਿੱਚ ਉਹਨਾਂ ਨੂੰ ਸ਼ਿਫਟ ਵੀ ਕੀਤਾ ਜਾਣਾ। ਤਾਂ ਹੁਣ ਇਹਦੇ ਨਾਲ ਜੁੜੀ ਹੋਈ ਅਪਡੇਟ Amritpal Singh ਦੇ ਨਾਲ ਜੁੜੀ ਹੈ, ਜਿਹਦੇ ਨਾਲ ਪੂਰੀ ਸਿੱਖ ਕੌਮ ਨੂੰ, ਪੂਰੀ ਪੰਜਾਬੀਅਤ ਨੂੰ, ਯਾਨੀ ਜੇਲ੍ਹ ਪ੍ਰਸ਼ਾਸਨ ਦੀ ਵੀ ਨੀਂਦ ਉੱਡ ਗਈ ਹੈ ਕਿ ਇਹ ਜਿਹੜੀ ਅਪਡੇਟ ਹੈ ਇਹ ਪੰਜਾਬ ਦੇ ਲੋਕਾਂ ਨੂੰ ਹਿਲਾ ਦੇਣ ਵਾਲੀ ਖਬਰ ਹੈ, ਮਾਮੂਲੀ ਖਬਰ ਨਹੀਂ ਹੈਗੀ, ਕਿਉਂਕਿ Amritpal Singh ਦੇ ਨਾਲ ਜਿਹੜੀ ਵੱਡੇ ਪੱਧਰ ਤੇ ਇੱਕ ਸਮਰਥਕ ਜੁੜੇ ਨੇ, ਬਹੁਤ ਵੱਡੀ ਲੀਡ ਦੇ ਨਾਲ Amritpal Singh ਨੂੰ ਜਿਤਾਉਣ ਵਾਲੇ ਸਮਰਥਕ ਖਡੂਰ ਸਾਹਿਬ ਦੇ, ਉਹਨਾਂ ਨੂੰ ਇੱਕ ਬਹੁਤ ਵੱਡਾ ਧੱਕਾ ਲੱਗਿਆ ਇਸ ਖਬਰ ਦੇ ਨਾਲ, ਕਿਉਂਕਿ Amritpal Singh ਦੇ ਨਾਲ ਜਦੋਂ ਕੋਈ ਖਬਰ ਜੁੜਦੀ ਹੈ ਤਾਂ ਪੰਜਾਬ ਦੇ ਵਿੱਚ ਹੋਣ ਚਾਹੇ ਹੋਣ ਮੁਲਕਾਂ ਦੇ ਵਿੱਚ, ਜਿੰਨੇ ਵੀ ਭਾਈ Amritpal Singh ਦੇ ਸਮਰਥਕ ਨੇ ਉਹਨਾਂ ਨੂੰ ਸਾਰਿਆਂ ਨੂੰ ਇਸ ਗੱਲ ਦਾ ਧੱਕਾ ਵੀ ਲੱਗਦਾ ਔਰ ਬੁਰਾ ਵੀ ਲੱਗਦਾ। ਔਰ ਜਿਹੜੀ ਹੁਣ ਖਬਰ ਆ ਤੁਹਾਨੂੰ ਮੈਂ ਇਹ ਖਬਰ ਦਿਖਾਉਣ ਜਾ ਰਿਹਾ Amritpal Singh ਨੂੰ ਲੈ ਕੇ ਜਿਹੜੀ ਅਪਡੇਟ ਆਈ ਹੈ, ਇਹਨੇ ਪੂਰੇ ਪੰਜਾਬ ਭਰ ਦੇ ਵਿੱਚ ਹੀ ਨਹੀਂ ਬਲਕਿ ਮੁਲਕਾਂ ਤੱਕ ਹਾਹਾਕਾਰ ਮਚਾ ਦਿੱਤੀ ਹੈ ਕਿ ਸਿੰਘਾਂ ਨੂੰ ਲੈ ਕੇ ਕੁਝ ਐਸੀ ਖਬਰ ਹੈ ਜਿਹਦੇ ਨਾਲ ਪੰਜਾਬ ਦੇ ਅੰਦਰ ਉਹਦੇ ਸਾਥੀ ਲਿਆਂਦੇ ਜਾਣ। ਜਿਹੜੀ ਕਿ ਕੱਲ ਸਾਥੀਆਂ ਨੂੰ ਲੈ ਕੇ ਖਬਰ ਆਉਂਦੀ ਹੈ ਕਿ ਭਾਈ ਉਹਨਾਂ ਦੇ ਉੱਤੋਂ ਐਨਐਸਏ ਹਟਾ ਦਿੱਤਾ ਗਿਆ ਔਰ ਉਹਨਾਂ ਨੂੰ ਹੁਣ ਪੰਜਾਬ ਦੇ ਵਿੱਚ ਲਿਆਂਦਾ ਜਾਣਾ। ਜਿਹੜੀ ਖਬਰ Amritpal Singh ਦੇ ਨਾਲ ਜੁੜੀ ਹੈ ਇਹਨੇ ਪੂਰੇ ਪੰਜਾਬ ਨੂੰ ਦਹਿਲਾ ਕੇ ਰੱਖ ਦਿੱਤਾ। ਸੁਣੋ ਧਿਆਨ ਦੇ ਨਾਲ, ਉਸ ਤੋਂ ਬਾਅਦ ਤੁਹਾਡੇ ਨਾਲ ਮੈਂ ਅਗਲੇ ਵਿਚਾਰ ਸਾਂਝੇ ਕਰੂੰਗਾ। ਪਹਿਲਾਂ ਤੁਹਾਨੂੰ ਇਹਦੀ ਅਪਡੇਟ ਸੁਣਾਊਂਗਾ ਜਿਹੜੇ ਸਾਥੀ ਨੇ ਉਹਨਾਂ ਨੂੰ ਲੈ ਕੇ ਔਰ Amritpal Singh ਨੂੰ ਲੈ ਕੇ ਕੀ ਪਹਿਲਾਂ ਦੀ ਖਬਰ ਹੈ ਉਹ ਵੀ ਸੁਣ ਲਓ ਜਰਾ, ਸੁਣੋ।
ਸਭ ਤੁਸੀਂ ਸੁਣਿਆ ਹੋਣਾ ਹੈ, ਇਸ ਸਮੇਂ ਸਾਡੇ ਨਾਲ ਅ, ਸਤਵਿੰਦਰ ਸਿੰਘ ਜੀ ਜੁੜੇ ਹੋਏ ਸੀ, ਡੀਆਈਜੀ ਨੇ। ਉਹ ਕਹਿੰਦੇ ਕਿ ਰਾਹਤ ਵਾਲੀ ਕੋਈ ਗੱਲ ਨਹੀਂ ਹੈ, ਐਨਐਸਏ ਬੇਸ਼ੱਕ ਅ, ਜਿਹੜੀ ਆ ਉਹ ਵਧੀ ਨਹੀਂ ਹੈ ਜਾਂ ਐਨਐਸਏ ਜਿਹੜੀ ਖਤਮ ਹੋ ਗਈ ਹੈ, ਪਰ ਪੰਜਾਬ ਦੇ ਵਿੱਚ ਆਉਂਦੇ ਹੀ ਸਾਰ ਮੁੜ ਤੋਂ ਗ੍ਰਿਫਤਾਰੀ ਪਾ ਦਿੱਤੀ ਜਾਏਗੀ ਔਰ ਪੂਰੇ ਮਾਮਲੇ ਦੇ ਵਿੱਚ ਕੋਰਟ 'ਚ ਪੇਸ਼ ਕੀਤਾ ਜਾਏਗਾ ਔਰ ਉਸ ਤੋਂ ਬਾਅਦ ਅੱਗੇ ਸਖਤ ਤੋਂ ਸਖਤ ਸਜ਼ਾ ਦਿਵਾਉਣ ਦੀ ਗੱਲ ਉਹ ਕਹਿ ਰਹੇ ਨੇ।
ਹਾਂ ਜੀ, ਦੇਖੋ ਜੀ, ਵੈਸੇ ਜੋ ਭਾਈ Amritpal Singh ਤੇ ਉਹਨਾਂ ਦੇ ਦਸ ਸਾਥੀ ਨੇ ਜਿਹੜੇ ਇਸ ਸਮੇਂ ਡਿਬਰੂਗੜ੍ਹ ਦੀ ਅਸਾਮ ਜੇਲ੍ਹ 'ਚ ਨਜ਼ਰਬੰਦ ਨੇ ਐਨਐਸਏ ਅਧੀਨ, ਉਹਨਾਂ ਵਿੱਚੋਂ ਜੋ ਚਾਰ ਸਿੰਘ ਨੇ, ਭਾਈ ਗੁਰਮੀਤ ਸਿੰਘ ਬੁੱਕਣ ਵਾਲਾ, ਭਾਈ ਕੁਲਵੰਤ ਸਿੰਘ ਰਾਊਕੇ, ਭਾਈ ਬਸੰਤ ਸਿੰਘ ਦੌਲਤਪੁਰਾ, ਭਾਈ ਪ੍ਰਧਾਨ ਮੰਤਰੀ ਬਾਜੇਕੇ, ਭਾਈ ਦਲਜੀਤ ਸਿੰਘ ਕਲਸੀ ਇਹਨਾਂ ਦੀ ਜੋ ਅਰੈਸਟ ਹੈ ਜੀ ਅਠਾਰਾਂ ਮਾਰਚ ਨੂੰ ਹੋਈ ਸੀ।
ਜੀ,
ਉਸ ਤੋਂ ਬਾਅਦ ਚਾਚਾ ਹਰਜੀਤ ਸਿੰਘ ਜੀ ਦੀ ਅਰੈਸਟ ਹੋਈ ਸੀ ਉੱਨੀ ਮਾਰਚ ਨੂੰ। ਫੇਰ ਉਸ ਤੋਂ ਬਾਅਦ ਜੋ ਭਾਈ ਗੁਰਿੰਦਰਪਾਲ ਸਿੰਘ ਔਜਲਾ ਨੇ ਉਹਨਾਂ ਦੀ ਹੋਈ ਸੀ ਜੀ ਤੇ ਇੱਕੀ ਬਾਈ ਮਾਰਚ ਦੇ ਲਾਗੇ, ਤੇ ਉਸ ਤੋਂ ਬਾਅਦ ਛੱਬੀ ਮਾਰਚ ਨੂੰ ਭਾਈ ਵਰਿੰਦਰਪਾਲ ਸਿੰਘ ਫੌਜੀ ਉਹਨਾਂ ਦੀ ਅਰੈਸਟ ਹੋਈ ਸੀ ਜੀ। ਫੇਰ ਭਾਈ ਪੱਪਲਪ੍ਰੀਤ ਸਿੰਘ ਦੀ ਦਸ ਅਪ੍ਰੈਲ ਨੂੰ ਹੋਈ ਸੀ ਜੀ ਤੇ ਭਾਈ Amritpal Singh ਦੀ ਹੋਈ ਸੀ ਜੀ ਚੌਵੀ ਅਪ੍ਰੈਲ ਦੋ ਹਜ਼ਾਰ ਤੇਈ ਨੂੰ ਜੀ।
ਜੀ।
ਤਾਂ ਜੋ ਨੈਚੁਰਲੀ ਜੋ ਐਨਐਸਏ ਜੋ ਲੈਪਸ ਕਰ ਰਹੀ ਹੈ ਇਹਨਾਂ ਡੇਟਸ ਦੇ ਉੱਪਰ, ਤੇ ਉਸ ਤੋਂ ਬਾਅਦ ਤਾਂ ਕਰਕੇ ਜੋ ਹੁਣ ਪੰਜਾਬ ਪੁਲਿਸ ਹੈ ਜੀ, ਉਹ ਇਹਨਾਂ ਨੂੰ ਜੋ ਫਿਰ ਤੋਂ ਮੈਂ ਕਹੂੰਗਾ ਪੰਜਾਬ ਸਰਕਾਰ ਤੰਗ ਪਰੇਸ਼ਾਨ ਕਰ ਰਹੀ ਹੈ ਜੀ ਅਜਨਾਲਾ ਪੁਲਿਸ ਸਟੇਸ਼ਨ ਇੰਸੀਡੈਂਟ ਦੇ ਵਿੱਚ। ਤੁਸੀਂ ਦੇਖੋ, ਪਹਿਲੇ ਐਨਐਸਏ ਦਾ ਗਰਾਊਂਡ ਵੀ ਇਹੀ ਸੀ, F I R number thirty nine Ajnala police station incident.
ਜੀ।
ਦੂਸਰੀ ਐਨਐਸਏ ਦਾ ਗਰਾਊਂਡ ਵੀ ਇਹੀ ਸੀ, F I R number thirty nine ਜੋ ਅਜਨਾਲਾ ਪੁਲਿਸ ਸਟੇਸ਼ਨ ਇੰਸੀਡੈਂਟ। ਤਾਂ ਪਹਿਲਾਂ ਹੀ ਇਹਨਾਂ ਦਸ ਬੰਦਿਆਂ ਨੂੰ ਦੋ ਦੋ ਸਾਲ ਉਹਨਾਂ ਦੇ ਖੁਆਰ ਕਰ ਦਿੱਤੇ ਨੇ ਇਸੇ ਪੁਲਿਸ ਸਟੇਸ਼ਨ ਇੰਸੀਡੈਂਟ ਦੇ ਵਿੱਚ, ਤੇ ਅੱਗੇ ਵੀ ਇਹਨਾਂ ਨੂੰ ਜੋ ਖੱਜਲ ਖੁਆਰ ਕਰਨਾ ਚਾਹੁੰਦੀ ਹੈ ਪੰਜਾਬ ਸਰਕਾਰ ਦਾ ਧੱਕਾ ਹੈ ਜੀ ਨਜਾਇਜ਼।
ਨਹੀਂ, ਪਰ ਖਾਲਸਾ ਸਾਹਿਬ, ਉਹ ਕਹਿੰਦੇ ਕਿ ਜਿਹੜੀ ਇਹ ਕਾਰਵਾਈ ਹੋਈ ਉਹ ਐਨਐਸਏ ਦੇ ਤਹਿਤ ਹੋਈ।
ਇੱਕ ਜਿਵੇਂ
ਬਹੁਤ ਵੱਡੀ ਖਬਰ ਹੈ, ਜਿਵੇਂ ਕਿ ਪੰਜਾਬ ਦੇ ਵਿੱਚ ਇੱਕ ਡਰ ਦਾ ਮਾਹੌਲ ਬਣ ਚੁੱਕਿਆ Amritpal Singh ਨੂੰ ਲੈ ਕੇ ਔਰ ਬਾਕੀ ਸਾਥੀਆਂ ਨੂੰ ਲੈ ਕੇ। ਜਿਵੇਂ ਕਿ ਭਾਈ Amritpal Singh ਨੂੰ ਡਿਬਰੂਗੜ੍ਹ ਦੇ ਵਿੱਚ ਇਕੱਲੇ ਨੂੰ ਰੱਖਿਆ ਗਿਆ ਔਰ ਬਾਕੀ ਦੇ ਸਾਥੀਆਂ ਨੂੰ ਯਾਨੀ ਉੱਥੋਂ ਕੱਢ ਕੇ ਲਿਆ ਕੇ ਅੰਮ੍ਰਿਤਸਰ ਦੇ ਵਿੱਚ ਸ਼ਿਫਟ ਕੀਤਾ ਜਾ ਰਿਹਾ। ਔਰ ਹੁਣ ਡਰ ਦਾ ਮਾਹੌਲ ਬਣਿਆ ਕਿਵੇਂ ਆ? ਪੰਜਾਬ ਦੀ ਸਰਕਾਰ ਔਰ ਦੂਜੇ ਪਾਸੇ ਸੈਂਟਰ ਗਵਰਨਮੈਂਟ Amritpal Singh ਨੂੰ ਔਰ ਬਾਕੀਆਂ ਦੇ ਸਾਥੀਆਂ ਨੂੰ ਪੰਜਾਬ ਦੇ ਵਿੱਚ ਲਿਆ ਕੇ ਕਰਨਾ ਕੀ ਚਾਹੁੰਦੀ ਹੈ? ਅਕਸਰ ਤੁਸੀਂ ਵੇਖਿਆ ਕਿ Amritpal Singh ਦੇ ਹੱਕ ਦੇ ਵਿੱਚ ਕਦੇ ਵੀ ਨਾ ਤਾਂ ਸੈਂਟਰ ਦੀ ਸਰਕਾਰ ਖੜੀ ਹੈ ਔਰ ਨਾ ਹੀ ਪੰਜਾਬ ਸੂਬੇ ਦੀ ਸਰਕਾਰ ਖੜੀ ਹੈ। ਇਹਨਾਂ ਨੇ ਤਾਂ ਇੱਥੋਂ ਤੱਕ ਕਹਿ ਦਿੱਤਾ ਸੀ ਪੰਜਾਬ ਦੀ ਸਰਕਾਰ ਨੇ ਕਿ ਸਾਡੇ ਰਾਜ ਦੇ ਵਿੱਚ ਅਸੀਂ ਭਾਈ Amritpal Singh ਨੂੰ ਔਰ ਬਾਕੀ ਦੇ ਸਾਥੀਆਂ ਨੂੰ ਰਿਹਾ ਨਹੀਂ ਹੋਣ ਦੇਵਾਂਗੇ। ਔਰ ਕੱਲ ਬਿਆਨ ਆ ਜਾਂਦਾ ਪੰਜਾਬ ਦੇ ਮੁੱਖ ਮੰਤਰੀ ਦਾ ਕਿ ਸਾਡੇ ਵੱਲੋਂ ਕੋਈ ਮਤਲਬ ਨਹੀਂ, ਯਾਨੀ ਜਿਹੜੀ ਕਾਰਵਾਈ ਹੋ ਰਹੀ ਹੈ ਕਾਨੂੰਨੀ ਪੱਧਰ ਤੇ ਉਹ ਸਹੀ ਹੋ ਰਹੀ ਹੈ, ਯਾਨੀ ਕੁਝ ਵੱਡਾ ਹੋਣ ਵਾਲਾ। ਇਮਾਨ ਸਿੰਘ ਖਾਰਾ ਕੀ ਕਹਿ ਰਹੇ ਨੇ ਕਿ ਭਾਈ ਇਹਨਾਂ ਸਿੰਘਾਂ ਦੇ ਨਾਲ ਇੱਕ ਬਹੁਤ ਵੱਡੇ ਪੱਧਰ ਤੇ ਤਸ਼ੱਦਦ ਕਰ ਰਹੀ ਹੈ ਸਰਕਾਰ, ਉਹ ਚਾਹੇ ਪੰਜਾਬ ਹੋਵੇ ਚਾਹੇ ਹੋਵੇ ਡਿਬਰੂਗੜ੍ਹ, ਯਾਨੀ ਸਿੰਘਾਂ ਦੇ ਉੱਤੇ ਤਾਂ ਉਹੀ ਫੇਰ ਜ਼ੁਲਮ ਹੋਣਾ ਜਿਹੜਾ ਉੱਥੇ ਹੋ ਰਿਹਾ ਸੀ ਉਹੀ ਇੱਥੇ ਹੋ ਰਿਹਾ। ਇਹਨੂੰ ਚਾਹੇ ਤੁਸੀਂ ਅਜਨਾਲਾ ਕਾਂਡ ਕਹਿ ਲਓ, ਚਾਹੇ ਕਹਿ ਲਓ ਐਨਐਸਏ, ਇੱਕ ਬਰਾਬਰ ਹੀ ਹੈ। ਕਿਉਂ? ਕਿਉਂਕਿ Amritpal Singh ਨੂੰ ਲੈ ਕੇ ਡਰ ਦਾ ਮਾਹੌਲ ਇਸ ਤਰ੍ਹਾਂ ਬਣਿਆ ਹੋਇਆ ਕਿ Amritpal Singh ਨੂੰ ਕੁਝ ਵੀ ਕਰਵਾ ਸਕਦੀ ਹੈ ਪੰਜਾਬ ਦੀ ਗਵਰਨਮੈਂਟ ਹੈ ਜਿਹੜੀ ਜਾਂ ਬਾਕੀ ਦੇ ਸਾਥੀਆਂ ਨੂੰ, ਕਿਉਂਕਿ ਇਹ ਬਦਲਾ ਲੈਣਾ ਚਾਹੁੰਦੇ ਨੇ। ਉਹਨਾਂ ਨੇ ਅਜਨਾਲਾ ਜਿਹੜਾ ਕਿ ਪੁਲਿਸ ਥਾਣੇ ਦੇ ਵਿੱਚ ਇੱਕ ਜਾ ਕੇ ਆਪਣੇ ਸਾਥੀ ਨੂੰ ਛੁਡਵਾਇਆ ਸੀ, ਜਿਹੜਾ ਕਿ ਬੇਹਨੱਕਾ ਉਹਨਾਂ ਨੇ ਕੈਦ ਕੀਤਾ ਹੋਇਆ ਸੀ। ਔਰ ਹੁਣ ਜਾਣਦੀ ਸਰਕਾਰ ਵੀ ਹੈ, ਸਾਡੇ ਲੋਕ ਵੀ ਜਾਣਦੇ ਨੇ, ਮੁਲਕਾਂ ਤੱਕ ਪਤਾ ਇਸ ਗੱਲ ਦਾ ਕਿ Amritpal Singh ਦੇ ਨਾਲ ਬਹੁਤ ਵੱਡੇ ਪੱਧਰ ਤੇ ਜ਼ੁਲਮ ਹੋ ਰਿਹਾ। ਔਰ ਹੁਣ ਪੰਜਾਬ ਦੀ ਨੌਜਵਾਨੀ, ਪੰਜਾਬ ਦਾ ਬੱਚਾ ਬੱਚਾ, ਪੰਜਾਬ ਦੀਆਂ ਮਾਵਾਂ, ਭੈਣਾਂ, ਬਜ਼ੁਰਗ ਸਭ Amritpal Singh ਦੇ ਹੱਕ ਦੇ ਵਿੱਚ ਵੱਡੇ ਪੱਧਰ ਤੇ ਇੱਕ ਆਵਾਜ਼ ਬੁਲੰਦ ਹੋ ਰਹੀ ਹੈ। ਦੂਜੇ ਪਾਸੇ ਮੈਂਬਰਸ਼ਿਪ ਦਾ ਜਿਹੜਾ ਰਾਹ ਖੋਲਿਆ ਸੀ, ਉਸੇ ਰਸਤੇ ਦੇ ਮੁਤਾਬਕ ਬਹੁਤ ਵੱਡੇ ਪੱਧਰ ਤੇ ਜਨਤਾ ਜੁੜ ਚੁੱਕੀ ਹੈ, ਜਿਹੜੀ ਕਿ ਮੈਂ ਪਹਿਲਾਂ ਵੀ ਕਈ ਵੀਡੀਓ ਦੇ ਵਿੱਚ ਜ਼ਿਕਰ ਕੀਤਾ ਕਿ ਆਉਣ ਵਾਲੇ ਜੂਨ ਮਹੀਨੇ ਤੱਕ Amritpal Singh ਦੇ ਨਾਲ ਚਾਲੀ ਲੱਖ ਬੰਦਾ ਤੱਕ ਜੁੜ ਚੁੱਕਿਆ ਹੋਊਗਾ, ਜਿਹਦੇ ਨਾਲ ਸਰਕਾਰ ਦਾ ਤਖਤਾ ਪਲਟ ਤੈਅ ਹੈ। ਆਉਣ ਵਾਲੇ ਟਾਈਮ ਦੇ ਵਿੱਚ ਸਰਕਾਰ ਪੰਥਕ ਲਹਿਰ ਚੱਲੇ ਔਰ ਸਰਕਾਰ ਖਾਲਸੇ ਦੀ ਬਣੇ, ਇਸ ਕਰਕੇ ਉਹ ਮੈਂਬਰਸ਼ਿਪ ਖੋਲੀ ਹੈ, ਕਿਉਂਕਿ ਜ਼ਾਲਮ ਹਕੂਮਤਾਂ ਨੇ ਕਿੰਨਾ ਘਾਣ ਕੀਤਾ ਪੰਜਾਬ ਦੇ ਅੰਦਰ, ਕਿੰਨੀ ਨੌਜਵਾਨੀ ਚਿੱਟੇ ਦੇ ਨਾਲ ਮਰੀ ਹੈ, ਇਹ ਗੱਲ ਦੇ ਅੰਕੜੇ ਤੁਹਾਡੇ ਸਾਰਿਆਂ ਦੇ ਸਾਹਮਣੇ ਨੇ। ਇਹਨਾਂ ਗੱਲਾਂ ਨੂੰ ਕੋਈ ਨਹੀਂ ਨਕਾਰ ਸਕਦਾ। ਪੰਜਾਬੀਓ, ਜਿਹੜੀ ਖਬਰ ਤੁਸੀਂ ਸੁਣੀ ਹੈ ਔਰ ਜਿਹੜੀ ਹੁਣ ਸੁਣਨ ਜਾ ਰਹੇ ਹੋ, ਇਹ ਬਹੁਤ ਵੱਡੀ ਡਰਾ ਦੇਣ ਵਾਲੀ ਖਬਰ ਹੈ ਕਿ ਸਿੰਘਾਂ ਦੇ ਨਾਲ ਕੁਝ ਵੱਡਾ ਹੋ ਸਕਦਾ ਪੰਜਾਬ ਦੇ ਅੰਦਰ, ਕਿਉਂਕਿ ਤੁਹਾਨੂੰ ਵੀ ਪਤਾ ਪੰਜਾਬ ਦੀ ਸਰਕਾਰ ਕੀ ਚਾਹੁੰਦੀ ਹੈ, ਮਨਸੂਬਾ ਕੀ ਹੋ ਸਕਦਾ। ਮੈਂ ਕੱਲ ਵੀ ਤੁਹਾਨੂੰ ਦੱਸਿਆ ਸੀ ਕਿ ਜਿਵੇਂ ਪੰਜਾਬ ਦਾ ਮੁੱਖ ਮੰਤਰੀ ਜਾਂ ਫਿਰ ਪੰਜਾਬ ਦਾ ਕੋਈ ਵੀ ਇਹਨਾਂ ਦਾ ਵੱਡਾ ਵਿਧਾਇਕ ਹੋਵੇ, ਯਾਨੀ ਵੱਡਾ ਲੀਡਰ ਹੋਵੇ, ਚਾਹੇ ਕੋਈ ਐਮਪੀ ਕਿਉਂ ਨਾ ਹੋਵੇ, ਇਹਨਾਂ ਨੇ ਕੋਈ ਨਾ ਕੋਈ ਅਟੈਕ ਕਰਵਾਉਣਾ ਆਪਦੇ ਉੱਤੇ ਔਰ ਬਾਅਦ ਦੇ ਵਿੱਚ ਨਾਮ ਰੱਖ ਦੇਣਾ Amritpal Singh ਦਾ, ਤਾਂ ਕਿ Amritpal Singh ਰਿਹਾ ਹੋ ਕੇ ਪੱਕੇ ਤੌਰ ਤੇ ਸਾਡੇ ਪੰਜਾਬ ਦੇ ਲੋਕਾਂ ਦੇ ਵਿੱਚ ਨਾ ਵਿਚਰ ਸਕਣ। ਇਸ ਕਰਕੇ ਉਹਨੂੰ ਕੋਈ ਮਨਸੂਬਾ ਜ਼ਰੂਰ ਹੈ, ਇਹਦੇ ਪਿੱਛੇ ਦੀ ਕਹਾਣੀ ਜ਼ਰੂਰ ਹੈ, ਇਹਦੇ ਨਾਲ ਕੜੀ ਜ਼ਰੂਰ ਜੁੜਦੀ ਹੈ ਕੋਈ ਨਾ ਕੋਈ ਕਿ Amritpal Singh ਨੂੰ ਔਰ ਬਾਕੀ ਦੇ ਸਾਥੀਆਂ ਨੂੰ ਪੰਜਾਬ ਦੇ ਵਿੱਚ ਹੀ ਕਿਉਂ ਲਿਆਂਦਾ ਜਾ ਰਿਹਾ। ਕਿਉਂ? ਕਿਉਂਕਿ ਜਦੋਂ ਪੰਜਾਬ ਦੇ ਵਿੱਚ ਰਹਿਣ ਦੀ ਮੰਗ Amritpal Singh ਨੇ ਕੀਤੀ ਸੀ ਕਿ ਸਾਨੂੰ, Amritpal Singh ਨੇ ਇਹ ਗੱਲ ਕਹੀ ਸੀ ਕਿ ਸਾਨੂੰ ਪੰਜਾਬ ਦੀ ਜੇਲ੍ਹਾਂ ਦੇ ਵਿੱਚ ਸ਼ਿਫਟ ਕੀਤਾ ਜਾਵੇ, ਨਾ ਕਿ ਕੋਈ ਬਾਹਰਲੇ ਸੂਬਿਆਂ ਦੇ ਵਿੱਚ, ਤਾਂ ਹੁਣ ਉਹਨਾਂ ਨੇ ਅਸਾਮ, ਜਿਹੜਾ ਕਿ ਕੋਸੋਂ ਦੂਰ ਆ ਪੰਜਾਬ ਦੇ ਵਿੱਚੋਂ, ਜਾਣ ਬੁੱਝ ਕੇ ਯਾਨੀ ਅਸਾਮ ਦੀ ਜੇਲ੍ਹ ਦੇ ਵਿੱਚ ਰੱਖੇ ਸਾਡੇ ਸਾਰੇ ਸਿੰਘ, ਤਾਂ ਕਿ ਪੰਜਾਬ ਦੀ ਕਹਿੰਦੇ ਅਸੀਂ ਹਵਾ ਤੱਕ ਨਹੀਂ ਜਾਣ ਦਿੰਦੇ। ਸੋ ਇਸ ਕਰਕੇ ਇਸ ਗੱਲ ਦੇ ਮਗਰ ਕੋਈ ਨਾ ਕੋਈ ਏਜੰਡਾ ਜ਼ਰੂਰ ਹੈ। Amritpal Singh ਦੇ ਨਾਲ ਕੁਝ ਵੱਡਾ ਗਲਤ ਕਰ ਸਕਦੀ ਹੈ ਸਰਕਾਰ, ਇਸ ਕਰਕੇ ਬਹੁਤ ਵੱਡਾ ਖਤਰਾ ਬਣਿਆ ਹੋਇਆ। ਇਹ ਮਾਨ ਸਿੰਘ ਖਾਰਾ ਨੇ ਵੀ ਕਿਹਾ, ਮੈਂ ਨਹੀਂ ਕਹਿ ਰਿਹਾ। ਔਰ ਜਿੰਨੇ ਵੀ ਭੈਣ ਭਰਾ ਤੁਸੀਂ ਸਾਡੇ ਨਵੇਂ ਚੈਨਲ ਤੇ ਹੋ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ ਮੇਰਾ ਵੀਰ, ਵੀਡੀਓ ਨੂੰ ਦੱਬ ਕੇ ਗਰੁੱਪਾਂ ਦੇ ਵਿੱਚ ਸ਼ੇਅਰ ਕਰਨਾ। ਬਹੁਤ ਧੰਨਵਾਦ।